ਮਸ਼ਹੂਰ ਫੁੱਟਬਾਲਰ Lionel Messi, ਜਿਹੜਾ ਭਾਰਤ ਦੇ ਗੋਟ ਟੂਰ ਤੇ ਆਇਆ ਹੋਇਆ ਤਿੰਨ ਦਿਨਾਂ ਵਾਸਤੇ, ਅੱਜ ਪਹੁੰਚਿਆ ਭਾਰਤ ਤੇ ਕਲਕੱਤਾ ਦੇ ਸਟੇਡੀਅਮ ਦੇ ਵਿੱਚ ਜਦੋਂ ਆ ਕੇ ਚਲੇ ਜਾਂਦਾ ਸਿਰਫ ਦਸ ਕੁ ਮਿੰਟਾਂ ਵਾਸਤੇ, ਤਾਂ ਉੱਥੇ ਜਿਹੜੇ ਉਹਨੂੰ ਦੇਖਣ ਵਾਲੇ ਸਰੋਤੇ ਸੀ, ਉਹਨੂੰ ਚਾਹੁਣ ਵਾਲੇ ਸੀ, ਉਹਦੇ ਫੈਨ ਸੀਗੇ, ਤਾਂ ਉਹਨਾਂ ਨੇ ਆਪਾ ਖੋ ਲਿਆ। ਕਿਉਂ ਖੋ ਲਿਆ? ਜਦੋਂ ਉਹ ਗਰਾਊਂਡ ਦੇ ਵਿੱਚ ਆਉਂਦਾ ਹੈ ਤਾਂ ਉਹਦੇ ਇਰਦ ਗਿਰਦ ਇੰਨੇ ਕੁ ਲੋਕ ਇਕੱਠੇ ਹੋ ਜਾਂਦੇ ਆ, ਜਿਹੜੇ ਲੋਕ ਉਹਨੂੰ ਦੇਖਣ ਆਏ ਸੀ ਟਿਕਟਾਂ ਲੈ ਕੇ। ਕਿਸੇ ਨੇ ਬਾਰਾਂ ਹਜ਼ਾਰ ਦੀ ਲਈ ਹੈ, ਕਿਸੇ ਨੇ ਪੰਤਾਲੀ ਹਜ਼ਾਰ ਦੀ ਲਈ ਹੈ। ਵੱਖ-ਵੱਖ ਆਪਾਂ ਸਾਰੇ ਜਾਣਦੇ ਹਾਂ, ਸਟੇਡੀਅਮ ਦੇ ਵਿੱਚ ਰੋ ਬਣੇ ਹੁੰਦੇ ਆ, ਉਹਦੇ ਹਿਸਾਬ ਨਾਲ ਟਿਕਟਾਂ ਦਾ ਪ੍ਰਾਈਸ ਹੁੰਦਾ। ਤਾਂ ਉਹਦੇ ਆਲੇ ਦੁਆਲੇ ਪੋਲੀਟੀਸ਼ੀਅਨ, ਮੰਤਰੀ ਸੰਤਰੀ ਜਾਂ ਕੋਈ ਹੋਰ ਸੀਗੇ, ਉਹ ਹੋ ਗਏ। ਸਿਰਫ Lionel Messi ਨੇ ਉਹਨਾਂ ਦਰਸ਼ਕਾਂ ਨੂੰ ਦੂਰੋਂ ਹੀ ਹੱਥ ਹਿਲਾ ਕੇ ਹੈਲੋ ਕਰਤੀ। ਤਾਂ ਇੱਥੇ ਲੋਕ ਆਪੇ ਤੋਂ ਬਾਹਰ ਤਾਂ ਹੋ ਗਏ ਕਿ ਜਿਹੜੇ ਆਲੇ ਦੁਆਲੇ ਉਹਨੂੰ ਘੇਰਾ ਪਾ ਕੇ ਖੜ੍ਹ ਗਏ, ਉਹਨਾਂ ਨੇ ਉਸ ਮਸ਼ਹੂਰ ਖਿਡਾਰੀ ਨੂੰ ਦੇਖਣ ਹੀ ਨਹੀਂ ਦਿੱਤਾ। ਲੋਕਾਂ ਦੇ ਵਿੱਚ ਇੰਨਾ ਕੁ ਗੁੱਸਾ ਆ ਗਿਆ, ਉਹਨਾਂ ਦੇ ਹੱਥਾਂ 'ਚ ਪਾਣੀ ਵਾਲੀਆਂ ਬੋਤਲਾਂ ਸੀ, ਗਰਾਊਂਡ 'ਚ ਉਹ ਚਲਾਤੀਆਂ, ਜਿਹੜੀਆਂ ਕੁਰਸੀਆਂ ਤੇ ਬੈਠੇ ਸੀ ਉਹ ਖੇਡ ਕੇ ਗਰਾਊਂਡ 'ਚ ਉਹ ਮਾਰੀਆਂ, ਹੋਰ ਜੋ ਉੱਥੇ ਸਟੇਡੀਅਮ ਦੀ ਜਾਇਦਾਦ ਸੀ ਉਹਨੂੰ ਨੁਕਸਾਨ ਪਹੁੰਚਾਤਾ। ਕਹਿਣ ਤੋਂ ਭਾਵ ਲੱਖਾਂ 'ਚ ਨੁਕਸਾਨ ਹੋ ਚੁੱਕਿਆ ਹੈ। ਰੋਸ ਬਸ ਉਹਨਾਂ ਲੋਕਾਂ ਦੇ ਵਿੱਚ ਇਹੀ ਸੀਗਾ ਕਿ ਜਦੋਂ ਮੈਸੀ ਜਿਹੜਾ ਗਰਾਊਂਡ ਦੇ ਵਿੱਚ ਆ ਜਾਂਦਾ ਹੈ, ਵੀ ਉਹਨਾਂ ਨੂੰ ਉਹ ਮੰਤਰੀਆਂ ਸੰਤਰੀਆਂ ਨੇ ਜਾਂ ਕੋਈ ਹੋਰ ਲੋਕ ਸੀ, ਅਮੀਰ ਸਾਹਿਬਜ਼ਾਦੇ ਕਹਿ ਲਓ, ਪਹੁੰਚ ਵਾਲੇ ਸੀਗੇ, ਉਹਨਾਂ ਨੇ ਆਮ ਲੋਕਾਂ ਨੂੰ ਉਹ ਖਿਡਾਰੀ ਦੇਖਣ ਨਹੀਂ ਦਿੱਤਾ। ਇੱਕ ਵੀ ਝਲਕ ਉਹਨਾਂ ਦੀ ਨਹੀਂ ਆਈ। ਸਿਰਫ ਦਸ ਕੁ ਮਿੰਟ ਬੰਦਾ ਉਹ ਰੁਕਿਆ ਤੇ ਵਾਪਸ ਚਲਾ ਗਿਆ। ਪਹਿਲੇ ਪੜਾਅ ਦੇ ਵਿੱਚ ਉਹ ਕਲਕੱਤਾ ਆਇਆ ਸੀਗਾ। ਤਿੰਨ ਪੜਾਅ ਨੇ, ਤਿੰਨਾਂ ਪੜਾਵਾਂ 'ਚ ਉਹ ਭਾਰਤ ਦੇ ਵਿੱਚ ਰਹੂਗਾ, ਯਾਨੀ ਤਿੰਨ ਦਿਨਾਂ ਵਾਸਤੇ ਆਇਆ ਆ। ਨਾਲ ਨਾਲ ਵੀਡੀਓ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਲੋਕ ਆ ਜਿਹੜੇ ਨਿਰਾਸ਼ ਹੋ ਗਏ, ਕਿਉਂਕਿ ਕਈ ਦਿਨਾਂ ਤੋਂ ਉਹ ਇਸ ਖਿਡਾਰੀ ਦਾ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ ਕਿ ਆਪਾਂ ਉਸ ਨੂੰ ਦੇਖ ਲਈਏ, ਕਿਉਂਕਿ ਇਹ ਮਸ਼ਹੂਰ ਫੁੱਟਬਾਲਰ ਹੈ, ਮਸ਼ਹੂਰ ਫੁੱਟਬਾਲ ਦਾ ਪਲੇਅਰ ਹੈ, ਆਪਾਂ ਸਾਰੇ ਜਾਣਦੇ ਹਾਂ। ਤਾਂ ਇਸ ਕਰਕੇ ਸਟੇਡੀਅਮ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ, ਲੋਕਾਂ ਦੇ ਵਿੱਚ ਗੁੱਸਾ ਪਾਇਆ ਗਿਆ।